ਇਹ ਸਾਡੀ ਭੈਣ ਹੈ ਜਿਹੜੀ ਪਈ ਆ ਤੇ ਮਰੀਜ਼ ਦੀ ਜਿਹੜੀ ਹਾਲਤ ਹੈ ਉਹ ਬੜੀ ਗੰਭੀਰ ਹੈ। ਇਹ ਕਿਉਂਕਿ ਬੜੀ ਵੱਡੀ ਸਮੱਸਿਆ ਖੜੀ ਹੋ ਗਈ ਆ। ਭੈਣੇ, ਕਿੰਨੇ ਕੁ ਸਾਲ ਤੋਂ ਆ ਜੀ?
2 ਕੁ ਸਾਲ ਹੋ ਗਏ।
ਅੱਛਾ ਜੀ।
ਹਾਂਜੀ।
ਠੀਕ ਹੈ। ਕੀ ਡਾਕਟਰ ਹੁਣ ਕੀ ਦੱਸਦੇ ਆ ਕਿ ਪੀਜੀਆਈ ਇਲਾਜ ਕਰਾਓ?
ਹਾਂਜੀ।
ਕਿੰਨੀ ਕੁ ਤਕਲੀਫ ਹੁੰਦੀ ਆ ਜੀ?
ਕਹਿੰਦਾ ਦਰਦ ਬਹੁਤ ਹੁੰਦੀ ਪਈ।
ਕੋਈ ਨਹੀਂ, ਰੋਵੋ ਨਾ ਜੀ, ਕੋਈ ਗੱਲ ਨਹੀਂ ਗੀ। ਤੇ
ਦਰਦ ਮੇਰੇ ਬਹੁਤ ਹੁੰਦੀ ਪਈ।
ਜੀ।
ਬਹੁਤ ਪੀੜ ਹੁੰਦੀ, ਸੌ ਪੈ ਵੀ ਨਹੀਂ ਹੁੰਦਾ, ਨਾ ਮੇਰੇ ਕੋਲ ਉੱਠ ਹੁੰਦਾ, ਨਾ ਮੇਰੇ ਤੋਂ ਬੈਠ ਹੁੰਦਾ।
ਕੀ ਨਾਮ ਹੈ ਭੈਣੇ ਆਪਣਾ?
ਮੇਰਾ ਨਾਮ ਸੰਦੀਪ ਕੁਮਾਰੀ।
ਜੀ, ਕਿਹੜਾ ਪਿੰਡ ਹੈ ਇਹ?
ਕਾਹਮਾ।
ਜੀ ਜੀ, ਸੰਦੀਪ ਕੁਮਾਰੀ, ਠੀਕ ਹੈ ਜੀ। ਪਿਆਰੇ ਸਾਥੀਓ, ਪੇਸ਼ੈਂਟ ਸਾਡੀ ਜਿਹੜੀ ਭੈਣ ਹੈ ਸੰਦੀਪ ਕੁਮਾਰੀ, ਕਿਉਂਕਿ ਰਸੌਲੀ ਕਾਫੀ ਵੱਡਾ ਰੂਪ ਧਾਰਨ ਕਰ ਗਈ ਹੈ, ਕਿਉਂਕਿ ਸਿਵਲ ਹਸਪੀਟਲ ਨਵਾਂ ਸ਼ਹਿਰ ਦੇ ਅੰਦਰ ਵੀ ਬਹੁਤ ਵੱਡੇ ਇਲਾਜ ਹੁੰਦੇ ਨੇ, ਬਹੁਤ ਕਾਫੀ ਡਾਕਟਰ ਮਾਹਰ ਉੱਥੇ ਸੇਵਾ ਨਿਭਾਉਂਦੇ ਨੇ, ਪਰ ਮਸਲਾ ਗੰਭੀਰ ਹੋਣ ਕਰਕੇ ਇਹਨਾਂ ਨੂੰ ਰੈਫਰ ਕੀਤਾ ਗਿਆ ਹੈਗਾ ਆ। ਤੇ ਕਿਉਂਕਿ ਰਸੌਲੀ ਕਾਫੀ ਵੱਡਾ ਰੂਪ ਧਾਰਨ ਕਰ ਗਈ ਹੈ, ਕਿਉਂਕਿ ਸਿਵਲ ਹਸਪੀਟਲ ਨਵਾਂ ਸ਼ਹਿਰ ਦੇ ਅੰਦਰ ਵੀ ਬਹੁਤ ਵੱਡੇ ਇਲਾਜ ਹੁੰਦੇ ਨੇ, ਬਹੁਤ ਕਾਫੀ ਡਾਕਟਰ ਮਾਹਰ ਉੱਥੇ ਸੇਵਾ ਨਿਭਾਉਂਦੇ ਨੇ, ਪਰ ਮਸਲਾ ਗੰਭੀਰ ਹੋਣ ਕਰਕੇ ਇਹਨਾਂ ਨੂੰ ਰੈਫਰ ਕੀਤਾ ਗਿਆ ਹੈਗਾ ਆ। ਤੇ ਪਰਿਵਾਰ ਦੇ ਨਾਲ ਫੇਰ ਇੱਕ ਛੋਟੀ ਜਿਹੀ ਜਾਣਕਾਰੀ ਜ਼ਰੂਰ ਲੈਂਦੇ ਆ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਪਿੰਡ ਕਾਹਮਾ। ਪਿੰਡ ਕਾਹਮੇ ਦੇ ਵਿੱਚ ਉਸ ਘਰ ਦੇ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜਿੱਥੇ ਲੜਕੀ ਦਾ ਵਿਆਹ ਹੁੰਦਾ ਆ। ਵਿਆਹ ਉਪਰੰਤ ਲੜਕੀ ਦੇ ਇੱਕ ਬੇਟਾ ਵੀ ਜਨਮ ਲੈਂਦਾ। ਕੁਝ ਕੁ ਸਾਲਾਂ ਬਾਅਦ ਅਚਨਚੇਤ ਜਿਸ ਲੜਕੇ ਨੂੰ ਲੜਕੀ ਵਿਆਹੀ ਜਾਂਦੀ ਹੈ, ਉਹਦੀ ਮ੍ਰਿਤਿਊ, ਮੌਤ ਹੋ ਜਾਂਦੀ ਹੈ। ਪੇਕਾ ਪਰਿਵਾਰ ਪਿੰਡ ਕਾਹਮੇ ਵਾਲਾ ਉਹਨਾਂ ਨੂੰ ਆਪਣੇ ਘਰ ਲੈ ਆਂਦਾ, ਉਹਦਾ ਪਾਲਣ ਪੋਸ਼ਣ ਕਰਦਾ। ਬੱਚਾ ਵੀ ਵੱਡਾ ਹੈਗਾ, ਲੇਕਿਨ ਜਿਹੜਾ ਬੱਚੇ ਦੀ ਮਾਂ ਆ, ਪਿੰਡ ਕਾਹਮੇ ਵਾਲਿਆਂ ਦੀ ਜਿਹੜੀ ਧੀ ਹੈਗੀ ਹੈ, ਉਹਨੂੰ ਇੱਕ ਐਸੀ ਬਿਮਾਰੀ ਨੇ ਜਕੜ ਲਿਆ ਜਿਹਦਾ ਇਲਾਜ ਕਰਾਉਣ ਦੀ ਗੱਲ ਤਾਂ ਦੂਰ ਦੀ, ਉਹਨੂੰ ਪੀਜੀਆਈ ਲੈ ਕੇ ਜਾਣ ਦੇ ਲਈ ਵੀ ਬੱਸਾਂ ਦੇ ਕਿਰਾਏ ਜਾਂ ਗੱਡੀਆਂ ਦੇ ਕਿਰਾਏ ਨਹੀਂ, ਕਿਉਂਕਿ ਕਰੋਨਾ ਦੀ ਦੌਰ ਨੇ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ। ਦਿਹਾੜੀਦਾਰ ਤਾਂ ਬਹੁਤ ਤਰਸਯੋਗ ਹਾਲਤ ਦੇ ਵਿੱਚ ਸਮਾਂ ਗੁਜ਼ਾਰਦੇ ਨੇ। ਉਹਨਾਂ ਦੇ ਪਰਿਵਾਰ ਦੇ ਨਾਲ ਵੀ ਸਾਂਝੀਆਂ ਤਸਵੀਰਾਂ ਤੇ ਮੁਲਾਕਾਤਾਂ ਕਰਵਾਉਣ ਜਾ ਰਹੇ ਹਾਂ। ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਪਰਮਜੀਤ।
ਪਰਮਜੀਤ ਜੀ, ਕਿਹੜਾ ਪਿੰਡ ਹੈ ਇਹ?
ਕਾਹਮਾ ਜੀ।
ਕੀ ਨਾਮ ਹੈ ਜੀ ਬੇਟੀ ਦਾ?
ਸੰਦੀਪ ਕੁਮਾਰੀ।
ਕਦੋਂ ਵਿਆਹ ਹੋਇਆ ਸੀਗਾ?
ਇਹਦਾ 2007 'ਚ ਹੋਇਆ ਜੀ।
ਕਿਹੜੇ ਪਿੰਡ ਹੋਇਆ ਸੀਗਾ?
ਆਪਣੇ ਸੇ ਪਿੰਡ ਜੀ, ਖੰਨੇ ਦੇ ਕੋਲ।
ਪ੍ਰਾਹੁਣੇ ਨੂੰ ਕੀ ਹੋਇਆ ਸੀਗਾ?
ਉਹ ਜੀ ਇੱਦਾਂ ਹੀ ਮਤਲਬ ਦਾਰੂ ਦੂਰੂ ਪੀਂਦਾ ਸੀ ਉਹ।
ਜੀ।
ਫਾਹਾ ਫੂਹਾ ਲੈ ਕੇ ਮਰ ਗਿਆ।
ਠੀਕ ਹੈ ਜੀ। ਕਿੰਨੀ ਉਮਰ ਸੀ ਉਦੋਂ ਬੇਟੇ ਦੀ ਜਦੋਂ ਇੱਕ ਬੱਚੇ ਨੇ ਵੀ ਜਨਮ ਲਿਆ?
ਅਤੇ ਉਸ ਵੇਲੇ ਇਹ 1.5 ਕੁ ਸਾਲ ਦਾ ਸੀ ਜੀ ਮੇਰੇ ਕੋਲ ਜਦੋਂ ਆਏ ਆ।
1.5 ਸਾਲ ਤੋਂ ਬਾਅਦ ਤੁਸੀਂ ਫਿਰ ਇੱਥੇ ਕੰਮ ਹੀ ਲੈਂਦੀ?
ਹਾਂਜੀ ਹਾਂਜੀ।
ਅੱਜ ਕੀ ਮਸਲਾ ਕੀ ਆ, ਉਹਨੂੰ ਲੜਕੀ ਨੂੰ ਫਿਰ ਦੁਬਾਰਾ ਕਿਸ ਬਿਮਾਰੀ ਨੇ ਜਨਮ ਲੈ ਲਿਆ?
ਉਹਨੂੰ ਜੀ ਆਹ ਪੇਟ ਦੀ ਬਿਮਾਰੀ ਹੈ ਜੀ।
ਜੀ।
ਅਤੇ ਉਹਦੇ ਕਰਕੇ ਸਾਡੇ ਕੋਲ ਉਹਨਾਂ ਨੇ ਨਵੇਂ ਸ਼ਹਿਰ ਵਾਲੇ ਹਸਪਤਾਲ ਵਾਲਿਆਂ ਨੇ PGI ਨੂੰ ਰੈਫਰ ਕਰਤਾ।
ਜੀ।
ਉੱਥੇ ਰੈਫਰ ਕਰਨ ਦੇ ਬਾਵਜੂਦ ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਗੀ।
ਜੀ।
ਅਸੀਂ ਆਪ ਵੀ ਮਕਾਨ 'ਤੇ ਕਿਰਾਏ 'ਤੇ ਰਹਿੰਦੇ ਹੈਗੇ। ਗੁਰੂ ਗੋਬਿੰਦ ਸਿੰਘ ਚੌਂਕ ਕੰਮ ਆ।
ਅੱਛਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਚੌਂਕ ਕੰਮ ਹੈਗਾ।
ਚੌਂਕ। ਹਾਂ, ਕੰਮ ਆ ਜੀ।
ਜੀ।
ਅਤੇ ਹਰਦੀਪ ਸਿੰਘ ਦੀਪਾ ਕੇਬਲ ਵਾਲੇ ਦੇ ਕੋਲ ਘਰ ਆ।
ਤੁਸੀਂ ਕੰਮ ਕੀ ਕਰਦੇ ਹੋ ਜੀ?
ਮੈਂ ਦਿਹਾੜੀ ਦੱਪਾ ਕਰਦਾ ਜੀ।
ਜੀ ਜੀ।
ਪਹਿਲਾਂ ਮੇਰੀ ਆਹ ਬਾਜੂ ਖੜੀ ਸੀ, ਹੁਣ ਆਹ ਵਾਲੀ ਚੱਕ ਨਹੀਂ ਹੁੰਦੀ।
ਅੱਛਾ, ਤੁਹਾਨੂੰ ਵੀ ਪ੍ਰੋਬਲਮ ਹੈਗੀ ਆ ਸਰੀਰਕ ਤੌਰ ਤੇ।
ਹਾਂਜੀ।
ਪਿਆਰੇ ਸਾਥੀਓ, ਮਸਲੇ ਬੜੇ ਗੰਭੀਰ ਹੈ ਪਰਿਵਾਰ ਦੇ, ਕਿਰਾਏ ਦਾ ਮਕਾਨ ਹੈ। ਪਹਿਲਾਂ ਭਾਈ ਸਾਹਿਬ ਦੀ ਇੱਧਰਲੀ ਬਾਂਹ 'ਚ ਪ੍ਰੋਬਲਮ ਆ ਗਈ, ਹੁਣ ਇੱਧਰਲੀ ਬਾਂਹ ਦੇ ਵਿੱਚ ਪ੍ਰੋਬਲਮ ਆ ਗਈ। ਜ਼ਰੂਰ ਸਾਰੇ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਨਿਮਰਤਾ ਸਹਿਤ ਇੱਕ ਗੁੰਜਾਇਸ਼ ਵੀ ਆਪ ਜੀ ਦੇ ਤੇ ਜ਼ਰੂਰ ਇਹਨਾਂ ਦੀ ਮਦਦ ਕਰਿਓ। ਪਿੰਡ ਕਾਮਾ, ਮੋਬਾਈਲ ਨੰਬਰ ਦੁਬਾਰਾ ਫੇਰ ਰਿਪੀਟ ਕਰਾਉਂਦੇ ਜੀ।
97809 86103।
97809 86103, ਇਹ ਇਹਨਾਂ ਦਾ ਮੋਬਾਈਲ ਨੰਬਰ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।